ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸੁੱਖੇ ਵਾਲਾ ਜੀ, ਤਹਿਸੀਲ ਜੀਰਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਿਰੋਜ਼ਪੁਰ, ਗਿੱਲ ਡੇਅਰੀ ਫਾਰਮ ਤੇ ਪਹੁੰਚੇ ਆ ਜੀ। ਅੱਜ ਦੀ ਵੀਡੀਓ 'ਚ ਤੁਹਾਡੇ ਲਈ ਸੱਤ ਐਨੀਮਲ ਲੈ ਕੇ ਆਏ ਆ ਜੀ। ਤਿੰਨ ਸੂਏ ਸਵਾਏ ਨਗ ਆ ਜੀ ਤੇ ਚਾਰ ਗੱਭਣ ਆ। ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹੂਗਾ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ। ਨਾਮ ਵੀਰੇ ਗੋਰਾ ਗਿੱਲ, ਪਿੰਡ ਸੁੱਖੇ ਵਾਲਾ ਵੀਰੇ। ਪਿੰਡ ਆਪਣਾ ਜੀਰਾ ਸ਼ਹਿਰ ਤੋਂ ਪੰਜ ਕਿਲੋਮੀਟਰ ਵਾੜਾ ਜੀ ਤੇ ਮੋਗੇ ਤੋਂ ਵੀਹ ਕਿਲੋਮੀਟਰ ਵਾੜਾ ਜੀ।
ਠੀਕ ਹੈ ਜੀ, ਮੋਬਾਈਲ ਨੰਬਰ ਜੀ?
ਸਤਾਨਵੇਂ ਅੱਠ ਸੌ ਬਾਰਾਂ ਤੀਹ ਨੌ ਸੌ ਜੀ।
ਠੀਕ ਹੈ ਬਾਈ, ਇੱਕ ਨੰਬਰ ਤੋਂ ਸ਼ੁਰੂ ਕਰਾਂਗੇ ਆਪਾਂ।
ਹਾਂਜੀ, ਇਹ ਬੈੜ ਨੇ ਵੀਰੇ ਦੂਜੇ ਸੂਏ ਸੂਣਾ ਵਾ, ਹਫ਼ਤੇ ਕੁ ਦੀ ਕੱਚੀ ਆ ਇਹ ਅਜੇ।
ਸੂਆ ਕਿੰਨਵਾਂ ਸੂੰਦੀ ਹੈ ਜੀ? ਠੀਕ ਹੈ ਜੀ। ਠੀਕ ਹੈ ਬਾਈ, ਕਿੰਨਾ ਕੁ ਪਾਜੂ ਦੁੱਧ ਜੀ?
ਹਾਂਜੀ, ਦੁੱਧ ਵੀਰੇ ਜਿਹੜਾ ਮਾਲਕਾਂ ਨੇ ਆਪਾਂ ਨੂੰ ਦੱਸਿਆ ਮਗਰਲੇ ਸੂਏ ਦਾ ਸੋਲਾਂ ਤੋਂ ਸਤਾਰਾਂ ਕਿਲੋ। ਬਾਕੀ ਕਿਸੇ ਵੀ ਭਰਾ ਨੇ ਕੋਈ ਵੀ ਵੈੜ ਲੈਣੀ ਹੈ ਨਾ, ਆਪਣੀ ਸਮਝ ਨਾਲ ਲੈ ਲਵੇ ਜੀ।
ਠੀਕ ਹੈ ਜੀ। ਠੀਕ ਹੈ ਜੀ, ਥਣਾਂ ਦੀ ਡਨ ਹੈ ਜੀ?
ਥਣਾਂ ਦੀ ਵੀਰੇ ਸਾਰੀਆਂ ਵੈੜਾਂ ਦੀ ਗਾਰੰਟੀ ਹੋਊਗੀ ਆਪਣੀ।
ਠੀਕ ਹੈ ਜੀ, ਤੋਰ ਕੇ ਦਿਖਾ ਦੀ ਵੀਰ।
ਹਾਂਜੀ,
ਬਾਈ ਦੇ ਦੱਸਣ ਮੁਤਾਬਕ ਸੂਆ ਦੂਜਾ ਸੂੰਦੀ ਆ ਜੀ, ਸਮਾਂ ਹਜੇ ਲਗਭਗ ਹਫ਼ਤਾ ਲੈ ਜੂਗੀ। ਜਿਹੜੇ ਦਿਨ ਹੁੰਦੇ ਆ ਜੀ, ਦੋ ਚਾਰ ਦਿਨ ਪਸ਼ੂ ਵੱਧ ਵੀ ਲਿਜਾ ਸਕਦਾ ਜਾਂ ਪਹਿਲਾਂ ਵੀ ਸੂ ਸਕਦਾ ਜੀ। ਜਿਵੇਂ ਮਾਲਕਾਂ ਦੀ ਇਨਫੋਰਮੇਸ਼ਨ ਦਿੱਤੀ ਹੁੰਦੀ ਆ ਜੀ, ਉਵੇਂ ਬਾਈ ਦੱਸ ਦਿੰਦੇ ਆ ਜੀ। ਵਜਨ ਵਜੂਦ ਬੜਾ ਚੰਗਾ, ਕੁਆਲਿਟੀ ਬਹੁਤ ਆ ਜੀ, ਸੋਹਣੀ ਫੇਸ ਕੁਆਲਿਟੀ, ਰੰਗ ਪ੍ਰਿੰਟ ਪੂਰਾ ਚੰਗਾ ਦੇਖ ਸਕਦੇ ਹੋ ਤੁਸੀਂ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ ਆ, ਫੋਟ ਨਹੀਂ, ਸ਼ਾਂਖ ਨਹੀਂ ਕੋਈ, ਕੱਲਾ ਕੱਲਾ ਨਿਖੜਵਾ। ਹਫ਼ਤੇ ਤੀਕਰ ਦਾ ਪੂਰਾ ਸੋਹਣਾ ਤੇ ਵੱਡਾ ਹਵਾਨਾ ਤਿਆਰ ਕੀਤਾ ਹੋਣਾ ਜੀ।
ਵੱਡੀ ਵੈੜ ਆ ਵੀਰੇ ਬਰਾੜ, ਕੁਆਲਿਟੀ ਬਹੁਤ ਆ ਤੇ ਥਣ ਲੇਵਾ ਬਹੁਤ ਚੰਗਾ ਕੱਢੂਗੀ ਬੱਚੀ।
ਸਹੀ, ਕੁਆਲਿਟੀ ਬਹੁਤ ਆ ਜੀ, ਪੂਰੀ ਪੂਰੀ ਚੰਗੀ ਬਰੀਡ ਵਾਲੀ ਜੀ।
ਹਾਂਜੀ,
ਦੁੱਧ ਤੁਹਾਡੀ ਸੇਵਾ ਦਾ ਜੀ, ਜਿੰਨੀ ਤੁਸੀਂ ਕਰ ਲਓਗੇ। ਮਾਲਕਾਂ ਨੇ ਪੰਦਰਾਂ ਸੋਲਾਂ ਕਿਲੋ ਦੱਸਿਆ ਬਾਈ।
ਸੋਲਾਂ ਕਿਲੋ ਵੀਰੇ ਦੱਸਿਆ ਆਪਾਂ ਨੂੰ।
ਠੀਕ ਹੈ ਜੀ, ਸੋਲਾਂ ਕਿਲੋ ਮਾਲਕਾਂ ਨੇ ਦੱਸਿਆ, ਹੱਕ ਦਾ ਯਾਰ ਪਲੱਸ ਜਾਣ ਦਾ, ਕਿਉਂਕਿ ਵੀਰੇ ਮੌਸਮ ਅੱਗੇ ਚੰਗਾ ਜੀ।
ਹਾਂਜੀ, ਦੂਜਾ ਸੂਆ ਸੂਗੀ
ਬਾਕੀ ਥਣ ਭਾਂਡੇ ਦੀ ਸਾਫ਼ ਆ ਜੀ, ਕੋਈ ਐ ਨਹੀਂ ਲਿੱਸੀ ਨਹੀਂ ਫਿੱਕੀ ਨਹੀਂ, ਫੁੱਲ ਵਜਨ ਵਜੂਦ ਵਾਲੀ ਆ, ਕੁਆਲਿਟੀ ਵਾਈਜ਼ ਪੂਰੀ ਚੰਗੀ ਆ ਜੀ। ਡਿਮਾਂਡ ਵੀਰੇ ਦੀ ਕੀ ਰਹਿਣ ਵਾਲੀ ਹੈ ਜੀ?
ਵੀਰੇ, ਇਹਦਾ ਪੰਜਾਹ ਚੋਂ ਮਾਨਦਾਨ ਕਰ ਦਾਂਗੇ ਬੱਚੀ ਦਾ, ਜੇ ਤਿਆਰ ਹੋਵੇ।
ਠੀਕ ਹੈ ਜੀ,
ਆਪਾਂ ਨੂੰ ਪਤਾ ਬੱਚੀ ਜ਼ਿਆਦਾ ਰੁਪਈਆਂ ਦੀ ਆ, ਪਰ ਪੰਜਾਹ ਚੋਂ ਛੋਟੇ ਛੋਟੇ ਮਾਣ ਹੀ ਹੁੰਦੇ ਆ ਹਨਾ, ਵੀ ਜ਼ਿਆਦਾ ਫਰਕ ਨਹੀਂ।
ਸਹੀ ਗੱਲ ਹੈ ਜੀ। ਠੀਕ ਹੈ ਜੀ, ਬਾਕੀ ਝੋਲ ਚੈੱਕ ਕਰ ਸਕਦੇ ਹੋ ਜੀ, ਗੱਠ ਡੂਢ ਗੱਠ ਵਾਂਗੂ ਬਈ।
ਬਾਕੀ ਲੇਵੇ ਦੀ ਢਿੱਲ ਵੇਖ ਲੈ ਵੀ ਕਿੰਨੀ ਆ,
ਥਣ ਪੂਰਾ ਹੱਥੀ ਚਵਾਈ ਵਾਲਾ ਲੱਗਿਆ ਵਾ, ਕੋਈ ਐ ਨਹੀਂ ਬਈ ਜੁੜਦਾ ਨਹੀਂ ਭਿੜਦਾ ਨਹੀਂ ਗਾ ਜੀ।
ਥਣ ਬਹੁਤ ਚੰਗਾ ਜੀ।
ਅੱਗੇ ਵੀਰੇ ਦੋ ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਵੀ ਬੈੜ ਨੇ ਵੀਰੇ ਦੂਜੇ ਸੂਏ ਸੂਣਾ ਵਾ, ਦਿਨ ਮੰਨ ਕੇ ਚਲੋ ਵੀ ਹਫ਼ਤੇ ਦੇ ਅੰਦਰ ਬਾਹਰ ਲਊਗੀ।
ਠੀਕ ਹੈ ਜੀ, ਹਫ਼ਤੇ ਦੇ ਅੰਦਰ ਬਾਹਰ।
ਹਾਂਜੀ, ਪੰਦਰਾਂ ਕਿਲੋ ਦੁੱਧ ਦੱਸਿਆ ਵੀਰੇ ਆਪਾਂ ਨੂੰ ਮਾਲਕ ਨੇ ਮਗਰਲੇ ਸੂਏ ਦਾ।
ਠੀਕ ਹੈ ਜੀ। ਠੀਕ ਹੈ ਜੀ, ਥਣਾਂ ਦੀ ਇਹ ਵੀ ਡਨ ਆ ਵੀਰੇ।
ਹਾਂਜੀ, ਥਣਾਂ ਦੀ ਵੀਰੇ ਕੋਈ ਵੀ ਵੈੜ ਆ ਨਾ, ਜੇ ਤਾਂ ਕਿਸੇ ਭਰਾ ਨੇ ਆਉਣਾ ਆਪਣੇ ਘਰੇ ਵੇਖ ਕੇ ਲੈ ਜਾਵੇ, ਤੇ ਚਲੋ ਨਹੀਂ ਆਉਣਾ ਤੇ ਚਲੋ ਗੱਡੀ ਤੇ ਭਾਵੇਂ ਖੜੀ ਦੇ ਵੇਖ ਲਵੇ ਹਨਾ, ਉਦੋਂ ਬਾਅਦ ਹੀ ਨਹੀਂ ਗਾਰੰਟੀ ਕੋਈ।
ਠੀਕ ਹੈ ਜੀ, ਸਹੀ ਗੱਲ ਹੈ ਜੀ।
ਹਾਂਜੀ ਹਾਂ ਹਾਂਜੀ ਹਾਂਜੀ
ਉੱਤਰ ਦੀ ਪਾਸ ਕਰ ਲਵੇ ਆਪਦੀ ਸੂਆ ਦੂਜਾ ਜੀ, ਸਮਾਂ ਇਹ ਵੀ ਬਾਈ ਦਸ ਦਾ ਲਗਭਗ ਹਫ਼ਤਾ ਲੈ ਜੂਗੀ ਜੀ।
ਤਿਆਰੀ ਇਹਦੀ ਵੀ ਚੰਗੀ ਆ, ਪੰਦਰਾਂ ਸੋਲਾਂ ਕਿਲੋ ਇਹਦਾ ਦੱਸਿਆ ਜੀ। ਹੱਕ ਵੀ ਆ ਵੀਰੇ ਦੇਣ ਦਾ, ਕਿਉਂਕਿ ਵਜਨ ਵਜੂਦ ਇਹਦਾ ਵੀ ਚੰਗਾ, ਕੱਦ ਵੀ ਚੰਗਾ, ਬਾਕੀ ਕੁਆਲਿਟੀ ਬਹੁਤ ਚੰਗੀ ਆ ਜੀ। ਥਣ ਪੂਰਾ ਮੋਟਾ ਲੱਗਿਆ ਵਾ, ਹੱਥੀ ਚਵਾਈ ਵਾਲਾ ਥਣ ਆ ਜੀ, ਦੇਖ ਸਕਦੇ ਹੋ ਤੁਸੀਂ। ਬਲ ਢਿੱਲਾਂ ਹਵਾਨੇ 'ਚ ਬਹੁਤ ਪਈਆਂ ਨੇ ਜੀ, ਸਾਰੀਆਂ ਬਲ ਢਿੱਲਾਂ ਕੱਢ ਕੇ ਸੂਣਾ ਜੀ। ਬਾਕੀ ਦੁੱਧ ਕਰਮ ਵਾਲੀਆਂ ਦਾ ਮੱਝਾਂ ਵਰਗਾ ਹੀ ਹੁੰਦਾ ਜੀ, ਫੈਟ ਚੰਗੀ ਹੁੰਦੀ ਹੈ ਜੀ। ਚੰਗੀ ਸੇਵਾ ਗੌਰ ਹੋ ਜੇ ਤਾਂ ਦੁੱਧ ਕਰਮ ਵਾਲੀਆਂ ਤੋਂ ਜਿੰਨਾ ਮਰਜ਼ੀ ਲੈ ਲਿਓ ਜੀ। ਕੋਈ ਐ ਨਹੀਂ ਬਈ ਲਿੱਸੀ ਨਹੀਂ ਫਿੱਕੀ ਨਹੀਂ, ਫੁੱਲ ਵਜਨ ਵਾਲੀਆਂ ਗਾਈਆਂ ਜੀ। ਇਹਦੀ ਡਿਮਾਂਡ ਜਮਾ ਲੈਣ ਦੇਣ ਜੀ ਵਾਲੀ ਜੀ।
ਇਹ ਵੱਛੀ ਦੇ ਦਾਂਗੇ ਵੀਰੇ ਆਪਾਂ ਬਿਆਲੀ ਹਜ਼ਾਰ ਰੁਪਏ ਦੀ, ਬਿਲਕੁਲ ਜਾਇਜ਼।
ਠੀਕ ਹੈ, ਜੇ ਜੋੜਾ ਲੈ ਜੂ ਜੀ ਕੋਈ।
ਕੋਈ ਨਹੀਂ ਵੀਰੇ, ਮਾਣ ਤਾਨ ਤਾਂ ਕਰਾਂਗੇ ਹਨਾ, ਪਰ ਮੁੱਲ ਆਪਣੇ ਪਹਿਲਾਂ ਹੀ ਜਾਇਜ਼ ਆ।
ਠੀਕ ਹੈ,
ਹੁਣ ਇਹ ਵੱਛੀ ਦਾ ਭਾਵੇਂ ਸੰਤਾਲੀ ਅੜਤਾਲੀ ਹਜ਼ਾਰ ਮੰਗ ਲਈਏ, ਪਰ ਆਪਾਂ ਜਾਇਜ਼ ਮੁੱਲ ਹੀ ਕਰਨਾ ਹਨਾ।
ਠੀਕ ਹੈ ਜੀ, ਠੀਕ ਹੈ ਬਾਈ।
ਥਣ ਲੇਵਾ ਚੈੱਕ ਕਰਾ ਲਓ ਤੇ ਕੱਦ ਵਜਨ ਵਾਲੀਆਂ ਵੱਛੀਆਂ ਆਪਣੀਆਂ।
ਕੱਦ ਵਜਨ ਵਾਲੀਆਂ ਇਹ ਬਿਆਲੀ ਹਜ਼ਾਰ ਰੁਪਿਆ ਡਿਮਾਂਡ ਆ ਜੀ, ਬਾਕੀ ਲੈਸ ਬਾਈ ਕਹਿੰਦਾ ਕਰ ਦਾਂਗੇ। ਥਣਾਂ ਦੇ ਸਾਈਜ਼ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ, ਸੋਹਣੇ ਆ, ਗੈਪ ਤੇ ਲੱਗੇ ਹੋਏ, ਹੱਥੀ ਚਵਾਈ ਵਾਲਾ ਥਣ ਆ ਜੀ। ਬਾਕੀ ਵਜਨ ਵਜੂਦ ਵਾਲੀ ਆ, ਕੋਈ ਲਿੱਸੀ ਨਹੀਂ ਫਿੱਕੀ ਨਹੀਂ। ਅੱਗੇ ਜੀ ਤਿੰਨ ਨੰਬਰ ਇਹ
ਇਹ ਵੈੜ ਵੀਰੇ ਦੂਜੇ ਸੂਏ ਸੂਈ ਆ, ਕੱਲ ਸ਼ਾਮ ਸੂਈ ਆ, ਮਗਰ ਵੱਛਾ ਵੀਰੇ ਇਹਦੇ।
ਬੱਚਾ ਜੀ, ਮਗਰ ਬੱਚਾ ਬੱਚਾ ਜੀਰ ਡਨ ਆ ਜੀ।
ਹਾਂਜੀ ਹਾਂ, ਜੇਰ ਦੀ ਗਾਰੰਟੀ ਹੋਊਗੀ ਵੀਰੇ ਆਪਣੀ।
ਠੀਕ ਹੈ ਬਾਈ,
ਤੇ ਕੱਲ ਸ਼ਾਮ ਦੀ ਸੂਈ ਆ, ਚਵਾਈ ਦੀ ਗਾਰੰਟੀ ਹੋਊਗੀ, ਠੰਡੀ ਸੀਲ ਦੀ ਗਾਰੰਟੀ ਹੋਊਗੀ।
ਠੀਕ ਹੈ ਜੀ।
ਹਾਂਜੀ,
ਹੁਣ ਇਹਦੀਆਂ ਦੋ ਚਵਾਈਆਂ ਹੋ ਗਈਆਂ ਜੀ।
ਇਹ ਆਈ ਅੱਜ ਹੀ ਆ ਵੀਰੇ ਆਪਣੇ ਕੋਲੇ, ਇੱਕ ਤੋਂ ਉਹਨਾਂ ਨੇ ਕੀਤੀ ਆ ਮੰਨ ਲਓ, ਤੇ ਸੁਬਾਹ ਆਪਾਂ ਕੀਤੀ ਅੱਜ ਇਹਦੀ ਚਵਾਈ।
ਠੀਕ ਹੈ ਜੀ, ਠੀਕ ਹੈ ਜੀ। ਕਿੰਨਾ ਬੋਲਾ ਤਿਆਰ ਹੋਊਗਾ ਜੀ?
ਹਾਂਜੀ, ਸੁਬਾਹ ਵੀਰੇ ਵੱਛੀ ਥੱਲੋਂ ਬੋਲਾ ਕੱਢਿਆ ਹੋਊਗਾ ਚਾਰ ਸਾਢੇ ਚਾਰ ਕਿਲੋ ਬੱਚੇ ਨੂੰ ਛੱਡ ਕੇ,
ਠੀਕ, ਬੱਚੇ ਨੂੰ ਛੱਡ ਕੇ
ਤੇ ਜਿਹੜਾ ਪਹਿਲੇ ਸੂਏ ਦਾ ਚੌਦਾਂ ਕਿਲੋ ਦੁੱਧ ਦੱਸਿਆ ਜੀ ਮਾਲਕਾਂ ਨੇ ਹੁਣ।
ਹੋਊਗਾ ਦਸ ਦੇ ਆਸ, ਦਸ ਗਿਆਰਾਂ।
ਹਾਂ, ਮੰਨ ਲਓ ਦਸ ਦੇ ਆਸ-ਪਾਸ ਹੋਊਗਾ ਜੀ ਹਨਾ।
ਠੀਕ ਹੈ ਜੀ, ਤੋਰ ਕੇ ਦਿਖਾ ਦਿਓ ਜੀ।
ਹਾਂਜੀ,
ਕੁਆਲਿਟੀ ਇਹਦੀ ਵੀ ਪੂਰੀ ਚੰਗੀ ਹੈ ਜੀ, ਸ਼ਾਈਨਿੰਗ ਵਾਲੀ ਸਕਿਨ ਆ, ਕੱਲ ਦੀ ਸੂਈ ਆ ਜੀ। ਬੱਚਾ ਮਗਰ ਆ ਜਾਂਦਾ ਜੀ ਬੱਚਾ, ਜੇਰ ਪ੍ਰੋਪਰ ਡਨ ਆ ਜੀ, ਜੇਰ ਵਾਲੇ ਪਾਸੇ ਬੇਫਿਕਰ ਹੋ ਜਾਓ ਜੀ। ਲਗਭਗ ਦਸ ਕਿਲੋ ਦੇ ਆਸ-ਪਾਸ ਬੋਲਾ ਨੈਟ ਰੈਡੀ ਆ। ਚੌਦਾਂ ਕਿਲੋ ਬਾਈ ਦੱਸਦਾ ਕਿ ਪਹਿਲੇ ਸੂਏ ਦਾ ਚੋਇਆ ਵਾ, ਹੁਣ ਦੂਜੇ ਸੂਏ ਚੂਈ ਸੂਈ ਆ ਜੀ। ਨਵਾਂ ਹਾਣ ਆ ਜੀ, ਪੂਰੀ ਵਜਨ ਵਜੂਦ ਵਾਲੀ ਇਹ ਆ ਜੀ, ਕੋਈ ਆਏ ਨਹੀਂ ਲਿੱਸੀ ਫਿੱਕੀ ਨਹੀਂ, ਫਿਟਨੈਸ ਵਾਲੀ ਆ ਜੀ ਪੂਰਾ।
ਬੱਚੀ ਹੋਊਗੀ ਵੀ ਅਜੇ ਦੰਦਾਂ 'ਚ ਹੀ ਹੋਊਗੀ ਵੀਰੇ, ਅਜੇ ਨਿੱਕੀ ਤੇ ਨਹੀਂ ਵੀਰੇ, ਮੰਨ ਲਓ ਹੋਊਗੀ ਦੰਦਾਂ 'ਚ ਹੀ ਅਜੇ।
ਠੀਕ ਹੈ, ਚੈੱਕ ਨਹੀਂ ਕੀਤੇ ਦੰਦ ਜੀ? ਠੀਕ ਹੈ ਜੀ। ਵੱਛੀ ਬਾਈ ਕਹਿੰਦਾ ਹਜੇ ਦੰਦਾਂ 'ਚ ਹੀ ਹੋਊ, ਪਰ ਚੈੱਕ ਨਹੀਂ ਕੀਤੇ ਜੀ। ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ। ਬਾਕੀ ਚੈੱਕ ਕਰ ਸਕਦੇ ਹੋ ਤੁਸੀਂ, ਕੱਲਾ ਕੱਲਾ ਨਿਖੜਵਾਂ ਥਣ, ਜੀਰ ਦੀ ਵੀ ਡਨ ਹੋਊਗੀ, ਥਣਾਂ ਦੀ ਵੀ ਡਨ ਹੋਊਗੀ, ਬੇਫਿਕਰ ਹੋ ਜਾਓ ਜੀ ਉਹਦੇ ਵਾਲੇ ਪਾਸੇ ਤਾਂ। ਬੱਚਾ ਮਗਰ ਆ ਜਾਂਦਾ ਇਹਦੇ ਮਗਰ ਵੱਛਾ ਜੀ।
ਸਾਊ ਸੀਲ ਦੀ ਵੀ ਵੀਰੇ ਗਾਰੰਟੀ ਹੋਊਗੀ।
ਠੀਕ ਹੈ ਜੀ, ਸੀਲ ਸਲੱਗ ਦੀ ਵੀ ਬਾਈ ਕਹਿੰਦਾ ਗਾਰੰਟੀ ਆ, ਉਹਦਾ ਵੀ ਬੇਫਿਕਰ ਹੋ ਜਾਓ।
ਹਾਂਜੀ, ਹੁਣ ਬੰਦੀ ਬੁੰਦੀ ਬਹੁਤ ਸੋਹਣੀ ਆ, ਮੰਨ ਲਓ ਵੀ ਹੁਣ ਤਾਂ ਚਲੋ ਬੋਲੇ ਚੋਂ ਸਾਫ਼ ਕੀਤੀ ਹੋਈ ਆ।
ਇਹਦੀ ਡਿਮਾਂਡ? ਠੀਕ ਹੈ ਜੀ,
ਹਾਂਜੀ, ਇਹਦਾ ਵੀਰੇ ਬਿਆਲੀ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ ਬੱਚੀ ਦਾ।
ਠੀਕ ਹੈ ਜੀ।
ਹਾਂਜੀ, ਵੱਡੀ ਵੱਛੀ ਆ, ਕੱਦ ਵਾਲੀ ਮੰਨ ਲਓ।
ਬਿਆਲੀ ਹਜ਼ਾਰ ਚੋਂ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ, ਜਮਾ ਜਾਇਜ਼ ਡਿਮਾਂਡ ਹੀ ਆ ਜੀ। ਬਾਕੀ ਸਾਫ ਸੁਥਰੀਆਂ ਨੇ ਜੀ, ਕੋਈ ਆਏ ਨਹੀਂ ਲਿੱਸੀਆਂ ਫਿੱਕੀਆਂ ਨਹੀਂ, ਪੂਰਾ ਸਾਫ ਆ ਜੀ, ਸਾਰੇ ਐਨੀਮਲ ਚੰਗੇ ਆ ਜੀ। ਅੱਗੇ ਵੀਰੇ ਚਾਰ ਨੰਬਰ।
ਇਹ ਵੀ ਵੱਛੀ ਵੀਰੇ ਦੂਜੇ ਸੂਏ ਸੂਈ ਆ, ਕੱਲ ਸ਼ਾਮ ਦੀ ਸੂਈ ਆ, ਮਗਰ ਇਹਦੇ ਵੀਰੇ ਵੱਛੀ ਆ।
ਠੀਕ ਹੈ ਜੀ, ਮਗਰ ਇਹਦੇ ਬੱਚਾ ਵੱਛੀ ਆ ਜਾਂਦੀ, ਵੱਛੀ ਚੰਗੀ ਆ ਜੀ, ਪੂਰੀ ਜਰਸੀ ਚੰਗੀ।
ਹਾਂਜੀ, ਜਰਸੀ ਵੱਛੀ ਬਹੁਤ ਚੰਗੀ ਆ ਜੀ,
ਆਪ ਥੋੜਾ ਜਿਹਾ ਬਈ ਕ੍ਰੋਸ ਅੰਗ ਸਾਹੀਵਾਲ 'ਚ ਪੈ ਜਾਂਦਾ, ਹਲਕਾ ਜਿਹਾ ਟੱਚ ਹੈ ਜੀ।
ਹਲਕਾ ਜਿਹਾ ਹੈਗਾ ਵੀਰੇ ਮੰਨ ਲੈਨੇ ਆਪਾਂ, ਪਰ ਵੱਛੀ ਦਾ ਜਿੰਨਾ ਲੇਵਾ ਹਨਾ ਉਨੀ ਆਪ ਤੇ ਉਨਾ ਹੀ ਲੇਵਾ ਵਾ, ਵਜਨ ਬਹੁਤ ਆ।
ਆ ਸਹੀ ਗੱਲ ਹੈ, ਉਹਨਾਂ ਵਜਨ ਆਪਦਾ ਉਹਨਾਂ ਹਵਾਨੇ ਦਾ ਜੀ।
ਹਾਂਜੀ, ਥੋੜੀ ਜਿਹੀ ਹਾਈਟ ਹੀ ਮੀਡੀਅਮ ਆ, ਪਰ ਵੱਛੀ ਦਾ ਵਜਨ ਵਜੂਦ ਬਹੁਤ ਜ਼ਿਆਦਾ ਜੀ।
ਸਹੀ, ਜੇਰ ਡਨ ਆ ਜੀ ਇਹਦੀ।
ਜੇਰ ਦੀ ਗਾਰੰਟੀ ਆ ਵੀਰੇ।
ਠੀਕ ਹੈ ਜੀ, ਇਹਦੇ ਥੱਲੇ ਕਿੰਨਾ ਬੋਲਾ ਤਿਆਰ ਆ ਜੀ ਹੁਣ?
ਹਾਂਜੀ, ਇਹ ਵੀ ਵੱਛੀ ਦਾ ਵੀਰੇ ਸੁਬਾਹ ਪੰਜ ਕਿਲੋ ਬੋਲਾ ਕੱਢਿਆ ਹੋਊਗਾ, ਤੇ ਪਹਿਲੇ ਸੂਏ ਦਾ ਮਾਲਕ ਨੇ ਸੋਲਾਂ ਕਿਲੋ ਦੁੱਧ ਦੱਸਿਆ ਵੀਰੇ ਆਪਾਂ ਨੂੰ।
ਠੀਕ ਹੈ ਜੀ, ਤੋਰ ਕੇ ਦਿਖਾ ਦਿਓ ਜੀ।
ਹਾਂਜੀ,
ਰੰਗ ਪ੍ਰਿੰਟ ਬਹੁਤ ਚੰਗਾ ਜੀ, ਸੂਆ ਦੂਜਾ, ਬੱਚਾ ਇਹਦੇ ਮਗਰ ਤੁਹਾਨੂੰ ਵੱਛੀ ਮਿਲ ਜਾਣੀ, ਤੋਹਫਾ ਹੀ ਆ ਜੀ ਮਗਰ ਇਹਦੇ। ਜੇ ਬੱਚਾ ਹੁੰਦਾ ਬਈ ਲੈ ਕੇ ਫੇਰ ਵੀ ਜਾਣਾ ਪੈਣਾ ਸੀ। ਹਾਈਟ ਜ਼ਰੂਰ ਨਾਰਮਲ ਆ, ਪਰ ਜਿੰਨਾ ਵਜਨ ਕਰਮ ਵਾਲੀ ਦਾ ਆਪਦਾ ਤੇ ਓਡਾ ਹੀ ਵੱਡਾ ਹਵਾਨਾ ਲਈ ਫਿਰਦੀ ਆ। ਬਾਕੀ ਤੁਸੀਂ ਦੇਖ ਹੀ ਸਕਦੇ ਹੋ ਜੀ। ਮਿਲਕ ਵੇਨ ਪੂਰੀ ਸਟਰੋਂਗ ਆਉਂਦੀ ਆ ਜੀ। ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ ਆ ਜੀ। ਫਿਕਸ ਆਰਡਰ ਦੀ ਆ ਜੀ, ਕੋਈ ਐ ਨਹੀਂ ਟੁੱਟਵਾਂ ਲੇਵਾ ਨਹੀਂ ਜੀ। ਮਾਰਨਿੰਗ ਬਾਈ ਕਹਿੰਦਾ ਆਪਾਂ ਚਵਾਈ ਕੀਤੀ ਸੀ, ਪੰਜ ਕਿਲੋ ਬੋਲਾ ਕੱਢਿਆ, ਲਗਭਗ ਦਸ ਗਿਆਰਾਂ ਕਿਲੋ ਦੇ ਆਸ-ਪਾਸ ਇਹਦਾ ਵੀ ਬੋਲਾ ਨੈਟ ਰੈਡੀ ਆ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ, ਜੇਰ ਦੀ ਪ੍ਰੋਪਰ ਡਨ ਹੋਊਗੀ ਜੀ, ਬੇਫਿਕਰ ਹੋ ਜਾਓ ਜੀ। ਬਾਕੀ ਸੋਹਣੀ ਫੇਸ ਕੁਆਲਿਟੀ ਆ। ਇੱਕ ਨਗ ਨਾ ਇੱਕ ਨਗ ਤੁਹਾਨੂੰ ਫ੍ਰੀ ਜੁੜ ਜਾਣਾ ਜੀ। ਮਗਰ ਟੌਪ ਦੀ ਵੱਛੀ ਆ ਜੀ ਜਰਸੀ। ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦੀ ਵੀਰੇ ਬਰਾੜ ਅੜਤਾਲੀ ਚੋਂ ਮਾਨਤਾਨ ਕਰ ਦਾਂਗੇ। ਬੱਚੀ ਦਾ ਡਿਜ਼ਾਈਨ ਬੜਾ ਜ਼ਿਆਦਾ ਚੰਗਾ ਹਨਾ, ਥੋੜਾ ਨਹੀਂ ਪਿੱਠ ਪੁੜੇ ਦਾ ਲੇਵੇ ਦਾ ਦੇਖ ਲਓ।
ਠੀਕ ਹੈ ਜੀ, ਸਹੀ ਗੱਲ ਹੈ ਜੀ। ਪੂਰਾ ਗੋਲ ਪਿੱਠ ਪੂੜਾ, ਬਾਕੀ ਸੰਭੀ ਪਲੀ ਚੰਗੀ ਹੈ ਜੀ। ਹਵਾਨਾ ਕਰਮ ਵਾਲੀ ਦਾ ਚੈੱਕ ਕਰ ਸਕਦੇ ਹੋ।
ਅਜੇ ਟਾਈਮ ਵੇਖ ਲਓ ਕਿਹੜਾ ਹੋਇਆ ਵੀ ਸ਼ਾਮ ਤੱਕ ਤਾਂ ਐਨ ਅੜ ਜਾਣਾ ਇਹਨੇ।
ਵੀਡੀਓ ਬਣਾਉਣ ਦਾ ਸਮਾਂ ਤੁਹਾਨੂੰ ਦਿਖਾ ਦਿੰਨੇ ਆ, ਬਾਰਾਂ ਵੱਜ ਕੇ ਸੱਤ ਮਿੰਟ ਹੋ ਗਿਆ ਜੀ। ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਜੇ ਸ਼ਾਮ ਨੂੰ ਛੇ ਵਜੇ ਵੀਡੀਓ ਬਣਾਉਂਦੇ ਤਾਂ ਹਵਾਨਾ ਹੋਰ ਵੀ ਸੋਹਣਾ ਤਿਆਰ ਕੀਤਾ ਹੋਣਾ ਸੀ। ਅੱਗੇ ਬਈ ਛੇ ਨੰਬਰ ਹੀ, ਹਾਂ ਪੰਜ ਨੰਬਰ ਹੀ, ਪੰਜ ਨੰਬਰ।
ਇਹ ਪੰਜ ਨੰਬਰ ਬੱਚੀ ਆ ਗਈ ਵੀਰੇ। ਇਹ ਵੈੜ ਦੇ ਵੀਰੇ ਦੂਜੇ ਸੂਏ ਸੂਣਾ ਵਾ, ਹਫ਼ਤੇ ਤੋਂ ਦਸ ਦਿਨ ਦੀ ਕੱਚੀ ਆ, ਵੱਡੀ ਵੈੜ ਆ, ਫੁੱਲ ਜਰਸੀ ਆ ਨਾ, ਤੇ ਪੰਦਰਾਂ ਤੋਂ ਸੋਲਾਂ ਕਿਲੋ ਦੁੱਧ ਦੱਸਿਆ ਮਗਰਲੇ ਸੂਏ ਦਾ ਜੀ।
ਠੀਕ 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 ਹੈ ਜੀ, ਠੀਕ ਹੈ ਜੀ।
ਹਾਂਜੀ।
ਤੋਰ ਕੇ ਦਿਖਾ ਦਿਓ ਜੀ। ਸੂਆ ਇਹਦਾ ਵੀ ਦੂਜਾ ਜੀ, ਹਫ਼ਤੇ ਤੋਂ ਦਸਾਂ ਦਿਨਾਂ ਦੀ ਕੱਚੀ ਆ ਲਗਭਗ ਜੀ। ਥਣ ਬਹੁਤ ਟੌਪ ਦਾ ਲੱਗਿਆ ਵਾ, ਚੈੱਕ ਕਰ ਸਕਦੇ ਹੋ। ਆਹ ਥਣ ਕਿਸੇ ਕਿਸੇ ਗਾਂ 'ਚ ਹੀ ਆਉਂਦਾ, ਪੂਰਾ ਚਾਰ ਚਾਰ ਉਂਗਲਾਂ ਦਾ ਥਣ ਆ ਜੀ, ਹੱਥੀ ਚਵਾਈ ਵਾਲਾ ਜੀ। ਵਜਨ ਵਜੂਦ ਇਹਦਾ ਇਹਦਾ ਵੀ ਚੰਗਾ ਜੀ, ਕੁਆਲਿਟੀ ਚੰਗੀ ਆ। ਸਮਾਂ ਜ਼ਰੂਰ ਹਜੇ ਲੈ ਜੂਗੀ ਜੀ, ਹਫ਼ਤਾ ਦਸ ਦਿਨ, ਹਫ਼ਤੇ ਦਸਾਂ ਦਿਨਾਂ ਤੱਕ ਤਾਂ ਪੂਰਾ ਟੌਪ ਦਾ ਹਵਾਨਾ ਤਿਆਰ ਕਰ ਲੈਣਾ ਜੀ। ਬਾਕੀ ਪੰਦਰਾਂ ਸੋਲਾਂ ਕਿਲੋ ਪਿਛਲੇ ਸੂਏ ਦਾ ਰਿਕਾਰਡ ਆ ਜੀ। ਐਤਕੀ ਯਾਰ ਹੱਕ ਤਾਂ ਵੀਰੇ ਪਲੱਸ ਜਾਣ ਦਾ, ਬਾਕੀ ਤੁਹਾਡੀ ਸੇਵਾ ਦੇ ਸਿਰ ਤੇ ਆ ਜਿੰਨੀ ਤੁਸੀਂ ਸਾਂਭ ਲਈ, ਕਿਉਂਕਿ ਹਜੇ ਲਗਭਗ ਹਫ਼ਤਾ ਦਸ ਦਿਨ ਲੈ ਜੂਗੀ ਜੀ। ਚੰਗੀ ਸੇਵਾ ਗੌਰ ਹੋ ਜੇ, ਤਿਆਰੀ ਵੀ ਸੋਹਣੀ ਕਰ ਜੂਗੀ ਤੇ ਦੁੱਧ ਵੀ ਚੰਗਾ ਪਾ ਜੂਗੀ ਜੀ। ਬੈਕ ਸਾਈਡ ਤੋਂ ਤੁਹਾਨੂੰ ਹਵਾਨਾ ਦਿਖਾ ਦਿੰਦੇ ਆ। ਵਾਲ ਢਿੱਲਾਂ ਹਵਾਨੇ 'ਚ ਬਹੁਤ ਪਈਆਂ ਨੇ ਜੀ, ਸਾਰੀਆਂ ਵਾਲ ਢਿੱਲਾਂ ਕਰਮ ਵਾਲੀ ਨੇ ਕੱਢ ਕੇ ਸੂਣਾ ਜੀ। ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹ ਬੱਚੀ ਦਾ ਵੀਰੇ ਅੜਤਾਲੀ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ, ਉਹ ਵੀ ਅੱਜ ਦਾ ਹਨਾ, ਬੱਚੀ ਜ਼ਿਆਦਾ ਰੁਪਈਆਂ ਦੀ, ਬਾਕੀ ਲੇਵੇ ਦਾ ਤਾਂ ਵੀਰੇ ਐਂਡ ਹੀ ਕਰਾ ਦੂਗੀ ਮੰਨ ਲਾ।
ਠੀਕ ਹੈ ਜੀ। ਬਾਕੀ ਜਿੱਦਾਂ ਤਿਆਰ ਹੋ ਗਈ ਕਰਮ ਵਾਲੀ, ਚਾਰ ਪੈਸੇ ਦੇਣ ਵਾਲੀ ਹੈ ਜੀ।
ਹਾਂਜੀ
ਅੱਜ ਦੀ ਡਿਮਾਂਡ ਅੜਤਾਲੀ ਹਜ਼ਾਰ ਰੁਪਈਆ, ਵਿੱਚੋਂ ਚਲੋ ਲੈਸ ਹੋ ਜਾਊਗਾ ਜੀ।
ਹਾਂਜੀ, ਕੋਈ ਪਿੱਠ ਪੁੜਾ ਵੇਖ ਲਓ ਵੀਰੇ, ਐ ਨਹੀਂ ਕੋਈ ਲੱਸੀ ਫਿੱਕੀ ਬੱਚੀ ਨਹੀਂ ਹੋਊਗੀ, ਇਹ ਵਜੂਦ ਵਾਲੀ ਹੋਊਗੀ ਹਨਾ ਪੂਰੀ।
ਠੀਕ ਹੈ ਜੀ। ਅੱਗੇ ਵੀਰੇ ਛੇ ਨੰਬਰ ਜੀ, ਇਹਦੀ ਕੀ ਡਿਟੇਲ?
ਇਹ ਬੈੜ ਦੇ ਮੇਰੇ ਦੂਜੇ ਸੂਏ ਸੂਣਾ ਵਾ, ਪਹਿਲੇ ਸੂਏ ਦਾ ਚੌਦਾਂ ਤੋਂ ਪੰਦਰਾਂ ਕਿਲੋ ਦੁੱਧ ਦੱਸਿਆ, ਦਿਨ ਲਊਗੀ ਮੰਨ ਕੇ ਚਲੋ ਹਫ਼ਤੇ ਦੇ ਅੰਦਰ ਬਾਹਰ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਥੋੜਾ ਜਿਹਾ ਪ੍ਰਿੰਟ ਵਿੱਚ ਚਿੱਟਾ ਆ ਗਿਆ ਜੀ, ਕਿਸੇ ਕਿਸੇ ਜਰਸੀ 'ਚ ਆ ਹੀ ਜਾਂਦਾ ਜੀ।
ਲਾਲ ਡੱਬੀ ਵੱਛੀ ਹੈ ਵੀਰੇ।
ਬਾਕੀ ਕੁਆਲਿਟੀ ਇਹਦੀ ਵੀ ਚੰਗੀ ਆ। ਸੂਆ ਦੂਜਾ ਜੀ, ਸਮਾਂ ਜ਼ਰੂਰ ਲੈ ਜੂ ਹਫ਼ਤੇ ਦੇ ਆਸ-ਪਾਸ ਜੀ। ਤਿਆਰੀ ਸੋਹਣੀ ਕਰਦੀ ਹੁੰਦੀ ਹੈ, ਸੋਹਣਾ ਫਿਟਨੈਸ ਵਾਲਾ ਹਵਾਨਾ ਜੀ, ਦੇਖ ਸਕਦੇ ਹੋ ਤੁਸੀਂ।
ਸਨੱ ਸੁਨੱਖੀ ਬਹੁਤ ਆ ਵੀਰੇ, ਕੱਦ ਕੁੱਦ ਬਹੁਤ ਆ ਬੱਚੀ ਦਾ।
ਬਾਕੀ ਨੇੜੇ ਤੋਂ ਚੈੱਕ ਕਰਾ ਦਿੰਨੇ ਆ। ਥੋੜਾ ਕੱਦ ਕੱਦ ਵੀ ਪੂਰਾ ਚੰਗਾ ਜੀ, ਥੋੜਾ ਜਿਹਾ ਕੈਮਰੇ ਤੋਂ ਦਾ ਕਰਦਾ ਉੱਪਰ ਆ।
ਇਹ ਨਾ ਬੱਚੀਆਂ ਅੱਜ ਹੀ ਆਈਆਂ ਵੀਰੇ ਸਾਰੀਆਂ, ਕੁਛ ਤਾਂ ਨਵਾਈਆਂ ਵੀ ਨਹੀਂ ਅਜੇ ਵਿੱਚੋਂ, ਤੇ ਫਿਰ ਪਸ਼ੂ ਨਵੇਂ ਥਾਂ ਤੇ ਡਰਦਾ ਜੀ।
ਠੀਕ ਆ, ਹਜੇ ਜੀਜੂ ਨਹੀਂ ਲਾਇਆ, ਪੱਠੇ ਪੁੱਠੇ ਨਹੀਂ ਚੱਕੇ ਜੀ ਹਜੇ।
ਹਾਂਜੀ।
ਬਾਕੀ ਥਣਾਂ ਦੇ ਸਾਈਜ਼ ਇਹਦੇ ਵੀ ਸੋਹਣੇ ਆ, ਗੈਪ ਤੇ ਲੱਗੇ, ਤਿਆਰੀ ਸੋਹਣੀ ਕਰਦੀ ਹੁੰਦੀ ਹੈ ਜੀ। ਹਵਾਨਾ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ ਜੀ। ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਬਾਈ?
ਇਹਦਾ ਵੀਰੇ ਚੁਤਾਲੀ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ।
ਠੀਕ ਆ ਜੀ, ਇਹਦਾ ਚੁਤਾਲੀ ਹਜ਼ਾਰ ਰੁਪਏ ਚ ਬਾਈ ਕਹਿੰਦਾ ਮਾਣ ਤਾਣ ਜ਼ਰੂਰ ਕਰ ਦਾਂਗੇ ਜੀ।
ਹਾਂਜੀ। ਬਾਕੀ ਲੇਵਾ ਲੂਆ ਬੱਚੀ ਬਹੁਤ ਜ਼ਿਆਦਾ ਸੋਹਣਾ ਲਾਊਗੀ।
ਠੀਕ ਹੈ ਜੀ।
ਹਾਂਜੀ।
ਅੱਗੇ ਵੀਰੇ ਸੱਤ ਨੰਬਰ, ਇਹਦੀ ਕੀ ਡਿਟੇਲ ਹੈ ਜੀ?
ਇਹ ਵੈੜ ਵੀਰੇ ਪਰਸੋਂ ਸੂਈ ਆ, ਤੀਜਾ ਸੂਆ ਸੂਈ ਆ ਇਹ, ਮਗਰ ਵੱਛੀ ਆ ਵੀਰੇ ਇਹਦੇ, ਬਹੁਤ ਚੰਗੀ ਜਰਸੀ।
ਠੀਕ ਹੈ ਜੀ, ਆਹ ਨੰਬਰ ਜੀ। ਠੀਕ ਹੈ, ਚੈੱਕ ਕਰ ਸਕਦੇ ਹੋ, ਮਗਰ ਜਰਸੀ ਵੱਛੀ ਹੈ ਜੀ।
ਹਾਂਜੀ, ਆਹ ਵੱਛੀ ਆ ਜੀ। ਹਾਂਜੀ।
ਸੂਆ ਤੀਜਾ ਜੀ, ਤਿੰਨ ਦਿਨ ਹੋ ਗਏ ਜੀ, ਪਰਸੋਂ ਦੀ ਸੂਈ ਹੈ ਜੀ।
ਹਾਂਜੀ। ਇਹ ਪਰਸੋਂ ਸੂਈ ਆ ਵੀਰੇ। ਹਾਂਜੀ।
ਠੀਕ ਹੈ ਜੀ, ਇਹਦੇ ਥੱਲੇ ਕਿੰਨਾ ਬੋਲਾ ਦਾ?
ਇਹ ਥੱਲੇ ਹੁਣ ਮੰਨ ਕੇ ਚਲੋ ਨੌ ਕਿਲੋ ਬੋਲਾ ਹੋਊਗਾ ਵੀਰੇ, ਤੇਰਾਂ ਤੋਂ ਚੌਦਾਂ ਕਿਲੋ ਮਗਰਲੇ ਸੂਏ ਦਾ ਆਪਾਂ ਨੂੰ ਦੁੱਧ ਦੱਸਿਆ ਵੀ ਮਾਲਕ ਨੇ ਦਿੰਦੀ ਰਹੀ ਆ।
ਠੀਕ ਠੀਕ ਹੈ, ਜੇਰ ਡਨ ਆ ਜੀ, ਤੋਰ ਕੇ।
ਜੇਰ ਦੀ ਗਾਰੰਟੀ ਵੀਰੇ, ਚਵਾਈ ਦੀ ਗਾਰੰਟੀ ਆ।
ਠੀਕ ਹੈ ਜੀ, ਕੱਦ ਕਾਠ ਚੰਗਾ, ਥੋੜੀ ਜਿਹੀ ਇਹ ਘੱਟ ਸੇਵਾ ਵਾਲੇ ਘਰੋਂ ਆਈ ਵੀ ਹੈ ਜੀ।
ਹਾਂਜੀ।
ਬਾਕੀ ਦੇਖ ਸਕਦੇ ਹੋ ਤੁਸੀਂ, ਸੂਆ ਤੀਜਾ ਜੀ, ਪਰਸੋਂ ਦੀ ਸੂਈ ਆ, ਬੱਚਾ ਇਹਦੇ ਮਗਰ ਵੱਛੀ ਆ ਜੀ। ਨੌ ਕਿਲੋ ਨੈਟ ਬੋਲਾ ਤਿਆਰ ਆ ਜੀ। ਦੋ ਟਾਈਮ ਚਾਰ ਟਾਈਮ ਆਪਦੀ ਛੇ ਟਾਈਮ ਸੂਏ ਸਵਾਏ ਨਗ ਦੀ ਵੀਰੇ ਚਵਾਈ ਜ਼ਰੂਰ ਕਰ ਲਿਆ ਕਰੋ ਜੀ। ਬਾਕੀ ਕੁਆਲਿਟੀ ਤੁਸੀਂ ਦੇਖ ਹੀ ਸਕਦੇ ਹੋ, ਬੱਚਾ ਨਾਲ ਤੁਹਾਨੂੰ ਤੋਹਫਾ ਹੀ ਮਿਲ ਜਾਣਾ ਜੀ। ਵੱਛੀ ਥਣਾਂ ਦੀ ਡਨ ਆ ਵੀਰੇ ਇਹ।
ਥਣਾਂ ਦੀ ਗਾਰੰਟੀ ਹੋਊਗੀ ਵੀਰੇ, ਮਤਲਬ ਕੋਈ ਭੂਰ ਛਿੱਟਾ ਨਹੀਂ ਹੋਊਗਾ।
ਠੀਕ ਹੈ ਜੀ, ਥਣਾਂ ਦੀ ਬਾਈ ਕਹਿੰਦਾ ਗਾਰੰਟੀ ਹੋਊਗੀ, ਬੇਫਿਕਰ ਹੋ ਜਾਓ ਜੀ।
ਹਾਂਜੀ।
ਬਾਕੀ ਚਾਰ ਹੀ ਥਣ, ਫੋਟ ਨਹੀਂ ਸ਼ਾਂਖ ਨਹੀਂ। ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦਾ ਵੀਰੇ ਪੈਂਤੀ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ, ਇਹਦਾ ਪੈਂਤੀ ਹਜ਼ਾਰ ਰੁਪਏ ਚ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ ਜੀ।
ਹਾਂਜੀ।
ਜਿਹਨੂੰ ਕੋਈ ਵੀ ਨਗ ਪਸੰਦ ਆਊਗਾ ਜੀ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।